ਕਈ ਕੋਟ ਖਾਣੀ ਅਰ ਖੰਡ, ਕਈ ਕੋਟ ਆਕਾਸ਼ ਬ੍ਰਹਮੰਡ।
ਕਈ ਕੋਟ ਖਾਣੀ ਔਰ ਖੰਡ,
ਕਈ ਕੋਟ ਆਕਾਸ਼ ਬ੍ਰਹਮੰਡ।
ਖਾਣੀਆਂ ਚਾਰ ਨਹੀਂ ਹਨ ਹੁਣ,
ਕਈ ਕੋਟ
ਕਰੋੜਾਂ।
ਚਾਰ ਖਾਣੀਆਂ ਨੇ ਸਾਰੇ ਸੰਸਾਰ 'ਚ।
ਕਈ ਕੋਟ ਖੰਡ।
ਉਹ ਤਾਂ ਕਹਿੰਦੇ ਕਈ ਕਰੋੜ ਖਾਣੀਆਂ ਔਰ ਖੰਡ ਨੇ। ਫਿਰ ਹੁਣ ਉਹਨੇ ਸਾਇੰਸ ਵਾਲੇ ਲੱਭ ਲੈਣ ਜਾ ਕੇ, ਵਿਦਵਾਨ ਲੱਭ ਲੈਣ ਜਿਹੜੇ ਬੈਠੇ ਨੇ, ਸਾਇੰਸਦਾਨ ਲੱਭ ਲੈਣ ਕਈ ਕੋਟ ਜਿਹੜੇ ਖਾਣੀ ਔਰ ਖਾਣੇ ਕਿੱਥੇ ਕਿੱਥੇ ਨੇ, ਕਿਵੇਂ ਨੇ।
ਨਵਾਂ ਨਵਾਂ ਗੰਨਾ ਜੀ ਕੱਟੀ ਗਈ।
ਇਹ ਨਹੀਂ ਗਏ, ਇਹਨਾਂ ਨੇ ਜਾ ਕੇ ਨਹੀਂ ਦੱਸਿਆ, ਖੋਜ ਨਹੀਂ ਕੀਤੀ। ਇਹਨਾਂ ਨੂੰ ਤਾਂ ਪਰਮੇਸ਼ਰ ਨੇ ਦੱਸਿਆ ਜਿਹਨੇ ਬਣਾਈਆਂ ਨੇ।
ਹਾਂ, ਉਹ ਗੱਲ ਨਹੀਂ।
ਉਹਨੇ ਕਹਾ ਕਹਿ ਦੇ, ਉਹਨਾਂ ਨੇ ਕਹਿ ਦਿੱਤਾ,
ਕਈ ਕੋਟ ਖਾਣੀ ਅਰ ਖੰਡ,
ਇਹ ਮਸਲਾ।
ਉਹਨਾਂ ਨੇ ਕਹਿ ਦਿੱਤਾ। ਤੇ ਇਹਨਾਂ ਸਾਇੰਸਦਾਨਾਂ ਨੂੰ ਵੀ ਸ਼ੱਕ ਆ ਵੀ ਹੋਰ ਧਰਤੀਆਂ ਹੈਗੀਆਂ, ਇਹਨਾਂ ਨੂੰ ਸ਼ੱਕ ਆ, ਉਹਨਾਂ ਨੇ ਦੱਸਤਾ ਵੀ ਹੈਗੀਆਂ ਨੇ। Gurbani ਉਹਨਾਂ ਦੀ ਜਿਹੜੀ ਹੈ ਸ਼ੰਕਾ, ਉਹਨੂੰ ਸਿੱਧ ਕਰਦੀ, ਉਹ ਤੁਹਾਡੀ ਸ਼ੰਕਾ ਠੀਕ ਹੈ, ਹੈਗੀਆਂ ਨੇ, ਭਾਈ ਲੱਭ ਲਓ। ਤੁਸੀਂ ਆਪਣੇ ਤਰੀਕੇ ਨਾਲ ਲੱਭਣੀਆਂ ਲੱਭ ਲਓ, ਨਹੀਂ ਜਿਵੇਂ ਇਹਨਾਂ ਨੇ ਲੱਭੀਆਂ, ਇਹਨਾਂ ਨੇ ਤਾਂ ਮੇਰੇ ਤੋਂ ਹੀ ਪੁੱਛਣੀ। ਉਹਨੇ ਦਿਖਾ ਵੀ ਦਿੱਤੀਆਂ, ਸਮਝਾ ਵੀ ਦਿੱਤੀਆਂ ਵੀ ਹੈਗੀ। ਕਈ ਕੋਟ ਖਾਣੀ ਔਰ ਖੰਡ,
ਕਈ ਕੋਟ ਆਕਾਸ਼ ਬ੍ਰਹਮੰਡ,
ਖਾਣੀ ਖਾਣੀ ਯਾਰ ਖੰਡ
ਕਈ ਕੋਟ ਆਕਾਸ਼ ਬ੍ਰਹਮੰਡ। ਉਹ ਖੰਡ ਤਾਂ ਇਹ ਹੈ ਨਾ ਜੀਵ
ਹਿੱਸਾ। ਅੱਛਾ,
ਖੰਡ, ਜੋ ਜਿਹਦਾ ਗਿਆਨ ਖੰਡਤ ਹੈ ਉਹਨੂੰ ਖੰਡ ਕਹਿੰਦੇ ਨੇ। ਪੂਰਨ ਜਿਹੜਾ ਪੂਰਨ ਬ੍ਰਹਮ ਦੀ ਅਵਸਥਾ ਤੋਂ ਖੰਡਤ ਅਵਸਥਾ ਚ ਹੈ, ਉਹ ਖੰਡ ਹੈ।
ਖੰਡ ਤੋਂ ਬਾਅਦ ਉਹ ਖੰਡ।
ਖੰਡ ਦੋ ਟੁਕੜੇ ਨਹੀਂ ਹੁੰਦੇ,
ਠੀਕ,
ਹਨੇਰਾ ਚਾਨਣਾ ਦੋ ਟੁਕੜੇ ਬਸ। ਜਿੱਥੇ ਹਨੇਰਾ ਕੁਛ ਹਿੱਸੇ 'ਚ ਕੁਛ ਚਾਨਣਾ, ਉਹ ਖੰਡ ਹੈ।
ਖੰਡ।
ਗਿਆਨ ਖੰਡਤ ਹੋਇਆ ਹੋਇਆ, ਅਕਲ ਖੰਡਤ ਹੋਈ ਹੋਈ ਹੈ, ਰੋਸ਼ਨੀ ਖੰਡਤ ਹੋਈ ਹੋਈ ਹੈ। ਖਾਣੀ ਔਰ ਖੰਡ ਪਤਾ ਇੱਥੇ ਹੀ ਰੱਖਣਾ, ਦਾਲ ਨਹੀਂ ਹੁਣ ਕਹਿਣਾ ਇਹਨੂੰ, ਦਾਲ ਅਸੀਂ ਕਹਿੰਦੇ ਹਾਂ।
ਕਈ ਕੋਟ।
ਦਾਲ ਅੰਦਰੋਂ ਹੋਈ ਹੋਈ ਹੈ, ਬਾਹਰੋਂ ਨਹੀਂ ਹੁੰਦੀ। ਜੇ ਬਾਹਰੋਂ ਦਾਲ ਮੰਨ ਲਈਏ, ਇੱਕ ਹੋਇਆ ਇੱਕ ਹੋ ਕੇ ਉਗਦੀ ਨਹੀਂ ਬਾਹਰ ਵਾਲੀ ਦਾਲ। ਇਹ ਅੰਦਰੇ ਦੋ ਹੋਏ ਨੇ, ਅੰਦਰੋਂ ਇੱਕ ਹੋ ਕੇ ਬਾਹਰਲਾ ਉਹ ਤਾਂ ਉੱਗਿਆ ਹੁੰਦਾ। ਛਿਲਕੇ ਤੋਂ ਬਾਹਰ ਅੰਦਰ ਤਾਂ ਦੋ ਹੈ, ਉਹ ਛਿਲਕੇ ਦੇ ਅੰਦਰ ਦੋਏ ਨੇ ਨਾ। ਭਾਈ ਦੋਹਾਂ ਨੇ ਆਪਣੇ ਆਪ ਨੂੰ ਕਹਿਤਾ ਵੀ ਅਸੀਂ ਦੋ ਹਾਂ, ਤਾਂ ਦੋ ਹੋ ਗਏ। ਜੇ ਕਹਿਤਾ ਅਸੀਂ ਇੱਕਾਂ, ਜੇ ਬਾਹਰਲਾ ਪਾਸਾ ਦੇਖਦੇ ਨੇ ਤਾਂ ਇੱਕਾਂ, ਜੇ ਅੰਦਰੋਂ ਦੇਖਦੇ ਨੇ ਇੱਕ ਦੂਜੇ ਨੂੰ ਤਾਂ ਦੋ ਨੇ। ਜੇ ਦਾਲ ਦੇ ਦੋਵੇਂ ਪਾਸੇ ਜਿਹੜੇ ਨੇ, ਜੇ ਉਹ ਆਪਸ ਵਿੱਚ ਹੀ ਦੇਖਦੇ ਨੇ ਤਾਂ ਇੱਕ ਵਿਚਾਰੇ ਨਾ ਦੋ ਨੇ।
ਬਾਹਰੋਂ ਦੇਖੀਏ ਤਾਂ ਇੱਕ ਹੈ,
ਜੇ ਸਣੇ ਛਿਲਕਾ ਦੇਖਦੇ ਨੇ ਫਿਰ ਇੱਕ ਹੈ।
ਠੀਕ ਹੈ।
ਜਦੋਂ ਅਸੀਂ ਜਿੰਨਾ ਸਾਡੇ ਕੋਲ ਗਿਆਨ ਹੈ ਉਹਦੇ ਨਾਲ ਦੇਖਦੇ ਹਾਂ ਨਾ, ਫਿਰ ਦੋ।
ਹੂੰ।
ਜਿੰਨਾ ਥਾਂ ਚੱਲ ਰਿਹਾ, ਜਿੰਨਾ ਥਾਂ ਸਾਡੇ ਚਾਨਣਾ ਨਾ, ਉਹਦੇ ਵਿੱਚ ਅਸੀਂ ਦੋ ਆ। ਚਾਨਣਾ ਵੀ ਬਾਹਰ ਹਨੇਰਾ ਵੀ ਹੈ।
ਹਨੇਰਾ ਵੀ ਦਿੰਦਾ।
ਇੱਕ ਪਾਸੇ ਚਾਨਣਾ, ਇੱਕ ਪਾਸੇ ਹਨੇਰਾ। ਜਦ ਆਪਣੇ ਦਰਵਾਜ਼ੇ ਤੋਂ ਪਰਲੇ ਪਾਸੇ ਜਿੱਥੇ ਤੱਕ ਆਪਣੀ ਲਾਈਟ ਹੈ, ਪਰ ਹਨੇਰਾ ਆਪਾਂ ਨੂੰ ਦੀਂਹਦਾ, ਆਪੇ ਦੋ ਹੋ ਗਏ। ਫਿਰ ਆਪਾਂ ਮੰਨਦੇ ਵੀ ਹੁਣ ਰਾਤ ਹੈ। ਵੀ ਰਾਤ ਕਿਉਂ ਹੈ? ਇਹ ਦਿਨ ਨਹੀਂ ਹੈ, ਰਾਤ ਹੈ। ਜੇ ਆਪਣੇ ਦਰਵਾਜ਼ੇ ਤੋਂ ਪਰੇ, ਲਾਈਟ ਤੋਂ ਪਰੇ ਹਨੇਰਾ ਹੈ, ਮੌਜੂਦ ਹੈ, ਫਿਰ ਰਾਤ ਹੈ। ਜੇ ਸਾਡੇ ਗਿਆਨ ਤੋਂ ਪਰੇ ਕੁਝ ਐਸਾ ਹੈ ਜਿਹਦਾ ਸਾਨੂੰ ਨਹੀਂ ਗਿਆਨ, ਇਹ ਦਿਨ ਨਹੀਂ ਰਾਤ ਹੈ। ਇਹ ਦਿਨ ਨਹੀਂ, ਸਾਰੀ ਜੀਵਨ ਰਾਤ ਹੈ।
ਅਗਿਆਨਤਾ ਰਾਤ ਹੈ।
ਜੇ ਕੁਝ ਵੀ ਅਗਿਆਨਤਾ ਜਿੰਨਾ ਚਿਰ ਸਾਡੇ ਅੰਦਰ ਰਾਤ ਹੈ।
ਠੀਕ।
ਜਿੱਦਣ ਸੂਰਜ ਚੜ੍ਹਿਆ ਆ, ਅਗਿਆਨਤਾ ਰਹੀ ਹੋਈ ਨਹੀਂ, ਉਦਣ ਹੋ ਜੂ ਕਈ ਕੋਟ ਖਾਣੀ ਔਰ ਸਾਰੇ ਹੀ ਦੇਖਣ ਲੱਗ ਜਾਣਗੇ, ਸਾਰੇ ਹੀ ਦੇਖਣ ਲੱਗ ਜਾਣਗੇ। ਦ੍ਰਿਸ਼ਟੀ ਉਹ ਉੱਥੇ ਤੱਕ ਦੀ ਹੋ ਜੂ, ਬੁੱਧੀ ਸਾਰੇ ਹੀ ਦੇਖਣ ਲੱਗ ਜਾਣਗੇ ਇੱਥੋਂ ਬੈਠੇ ਖਾਣੀ ਔਰ ਖੰਡ। ਆਟੋਮੈਟਿਕ ਸਿਸਟਮ ਕਿਵੇਂ ਚੱਲਦਾ, ਕਿਉਂ ਹੈ ਇਹ ਆਟੋਮੈਟਿਕ? ਖਾਣੀ ਔਰ ਖੰਡ ਬਣਾਏ ਹੋਏ ਨੇ, ਕਿਤੋਂ ਕੁਛ ਆਉਂਦਾ, ਕਿਤੋਂ ਕੁਛ ਆਉਂਦਾ, ਕਿਤੋਂ ਇੱਕ ਪਲੈਨਟ ਦਾ ਦੂਏ ਤੇ ਅਸਰ ਪੈ ਰਿਹਾ। ਇਹ ਉਹ ਵੀ ਮੰਨਦੇ ਨੇ,
ਹਾਂ, ਜੋਤਿਸ਼ ਵਾਲੇ ਮੰਨਦੇ ਨੇ ਗ੍ਰਹਿਾਂ ਦਾ ਫਰਕ ਪੈਂਦਾ,
ਜੋਤਿਸ਼ ਵਾਲੇ ਉਹ ਵੀ ਮੰਨਦੇ ਨੇ ਗ੍ਰਹਿਾਂ ਦਾ ਫਰਕ ਪੈਂਦਾ। ਅਜੋ ਸਾਇੰਸ ਵਾਲੇ ਮੰਨਣ ਨਹੀਂ ਲੱਗੇ ਇਹ ਗੱਲ। ਇਹਦਾ ਮਤਲਬ ਉਹ ਵੀ ਇਹਨਾਂ ਨੂੰ ਅੱਗੇ ਸੀ ਸਾਇੰਸ ਵਾਲਿਆਂ ਨੂੰ, ਕਈ ਗੱਲਾਂ 'ਚ ਜੋਤਿਸ਼ ਵਾਲੇ ਸਾਇੰਸ ਵਾਲਿਆਂ ਨੂੰ ਅੱਗੇ ਨੇ। ਹਾਂਜੀ।
ਗ੍ਰਹਿਾਂ ਦਾ ਅਸਰ ਪੈਂਦਾ।
ਕਈ ਕੋਟ ਖਾਣੀ ਅਰ ਖੰਡ, ਕਈ ਕੋਟ ਆਕਾਸ਼ ਬ੍ਰਹਮੰਡ।
ਅਸਰ ਪੈਂਦਾ, ਪ੍ਰਭਾਵ ਪੈਂਦਾ।
ਕਈ ਕੋਟ ਖਾਣੀ ਔਰ ਖੰਡ,
ਕਈ ਕੋਟ ਆਕਾਸ਼ ਬ੍ਰਹਮੰਡ।
ਕਈ ਕੋਟ ਆਕਾਸ਼ ਬ੍ਰਹਮੰਡ, ਕਈ ਕੋਟ ਆਕਾਸ਼ ਨੇ, ਆਕਾਸ਼ ਕਈ ਕੋਟ ਆਕਾਸ਼ ਕਿਹੜੇ ਨੇ? ਹਿਰਦੇ ਦੀ ਗੱਲ ਹੈ ਇੱਥੇ ਆਕਾਸ਼ ਜਿਹਦੇ ਵਿੱਚ ਬ੍ਰਹਮ ਅੰਡਾ ਹੈ ਉਹ ਆਕਾਸ਼ ਹੈ। ਬ੍ਰਹਮੰਡ ਵਾਲਾ ਆਕਾਸ਼, ਆਕਾਸ਼ ਬ੍ਰਹਮ ਅੰਡ, ਜੋ ਆਂਡਾ ਭਰਮ ਕਾ ਉਹਦੇ ਵਿਚਲੇ ਆਕਾਸ਼ ਦੀ ਗੱਲ ਹੈ, ਉਹ ਕਈ ਕਰੋੜ ਨੇ, ਅਜੋ ਦੁਆਪਰ ਚ ਨਹੀਂ ਆਏ ਹੋਏ।
ਇਹ ਕੋਸ਼ ਆਕਾਸ਼ ਬ੍ਰਹਮੰਡ,
ਕਈ ਕੋਟ ਆਕਾਸ਼ ਬ੍ਰਹਮੰਡ।
ਬ੍ਰਹਮੰਡ ਬ੍ਰਹਮੰਡ ਨੂੰ ਬ੍ਰਹਮੰਡ ਨਹੀਂ, ਬ੍ਰਹਮੰਡ ਹੈ ਇਹ, ਬ੍ਰਹਮੰਡ ਨਹੀਂ ਪੜ੍ਹਨਾ ਜੀ।
ਬ੍ਰਹਮੰਡ,
ਬ੍ਰਹਮੰਡ,
ਜਾਂ ਬ੍ਰਹਮੰਡ ਪੜਾਂਗੇ ਫਿਰ ਬ੍ਰਹਮੰਡ ਉਹਨਾਂ ਨੇ ਬਣਾਇਆ।
ਬ੍ਰਹਮੰਡ ਪੜ੍ਹਨਾ,
ਹਾਂ, ਬ੍ਰਹਿ ਨਹੀਂ ਪੜ੍ਹਨਾ, ਬ੍ਰਹਮੰਡ ਨਹੀਂ ਪੜ੍ਹ ਸਕਦੇ, ਬ੍ਰਹਮ ਅੰਡ ਪੜ੍ਹ ਸਕਦੇ।
ਬ੍ਰਹਮੰਡ, ਬ੍ਰਹਮੰਡ।
ਬ੍ਰਹਮੰਡ।
ਹਾਂ, ਬ੍ਰਹਮੰਡ ਤਾਂ ਕੋਈ ਲਫ਼ਜ਼ ਨਹੀਂ ਹੈ, ਮੰਡ ਤਾਂ ਕੋਈ ਲਫ਼ਜ਼ ਨਹੀਂ। ਮੰਡ ਕੀ ਹੁੰਦਾ?
ਅੰਡ ਅੱਡਾ ਦੋ ਸੰਧੀ ਹੈ ਦੋ ਉਹਨਾਂ ਦੀ, ਬ੍ਰਹਮ ਪਲੱਸ ਅੰਡ ਦੀ ਉਹ ਹੈ
ਅੰਡ ਹੈ, ਬ੍ਰਹਮ ਅੰਡ ਹੈ। ਹਾਂ, ਬ੍ਰਹਮ ਪਲੱਸ ਅੰਡ ਦੀ ਗੱਲ ਹੈ, ਬ੍ਰਹਮੰਡ ਨਹੀਂ ਹੁੰਦਾ। ਮੰਡ ਕੀ ਹੁੰਦਾ ਫਿਰ? ਮੰਡ ਦਾ ਉਹਨੂੰ ਕਹਿੰਦੇ ਨੇ ਜਿਹੜਾ
ਸਰਕਲੇ ਇਲਾਕੇ ਨੂੰ, ਇਲਾਕਾ ਦਰਿਆ ਦੇ ਨਾਲ।
ਬੇੜ ਦੇ ਕੰਢੇ ਤੇ ਹੁੰਦਾ ਇਲਾਕਾ, ਜਿੱਥੇ
ਮੰਡ ਏਰੀਆ।
ਏਰੀਆ, ਮੰਡ ਦਾ ਏਰੀਆ,
ਘਾਹ ਫੂਸ ਸਰਕੜਾ ਹੋਇਆ ਹੈ, ਉਹਨੂੰ ਮੰਡ ਕਹਿੰਦੇ ਨੇ। ਜਦੋਂ ਕੋਈ ਖੇਤੀ ਨਾ ਹੋ ਸਕੇ, ਬਾਹਰ ਨਾ ਜਾ ਸਕੇ, ਉਹ ਮੰਡ ਹੈ।
ਉਜਾੜ, ਉਜਾੜ।
ਨਹੀਂ, ਬੰਜਰ ਇਲਾਕਾ ਜਿੱਥੇ ਪਸ਼ੂ ਪਸ਼ੂ ਚੁਗਦੇ ਨੇ, ਘਾਹ ਫੂਸ ਹੋ ਜਾਂਦਾ, ਬੰਜਰ ਇਲਾਕਾ, ਉਹਨੂੰ ਮੰਡ ਕਹਿੰਦੇ ਨੇ।
ਮੰਡ ਦਾ ਜੀ।
ਬ੍ਰਹਮ ਅੰਡਾ ਆਕਾਸ਼ ਦੇ ਵਿੱਚ ਹੁੰਦਾ ਬ੍ਰਹਮੰਡ, ਆਕਾਸ਼ ਦੇ ਵਿੱਚ ਹੋਊ ਅੰਡੇ ਦੇ, ਬਸ ਚੇਤਨ ਹੈ ਹੋ। ਕਈ ਕੋਟ ਆਕਾਸ਼ ਬ੍ਰਹਮੰਡ,
ਕਈ ਕਈ ਕੋਟ ਆਕਾਸ਼ ਬ੍ਰਹਮ ਅੰਡ।
ਉਹ ਜੋ ਬ੍ਰਹਮੰਡੇ ਸੋਈ ਪਿੰਡੇ, ਉਹ ਜਿਹੜਾ ਕਿਹਾ ਨਾ ਬ੍ਰਹਮੰਡੇ, ਉਹ ਕਈ ਕਰੋੜ ਨੇ ਜਿਹੜੇ ਮਰ ਜਾਂਦੇ ਨੇ ਸਰੀਰ ਛੱਡ ਕੇ, ਉਹ ਇਕੱਠੇ ਕਈ ਕਰੋੜ ਆਉਂਦੇ ਨੇ, ਕਈ ਕਰੋੜ ਜਾਂਦੇ ਨੇ। ਆ ਮਤਲਬ ਕਈ ਕਰੋੜ ਦੇਹਾਂ ਛੱਡਦੇ ਨੇ, ਕਈ ਕਰੋੜ ਧਾਰਨ ਕਰਦੇ ਨੇ, ਕਈ ਕਰੋੜ ਇਹ ਧਾਰਨ ਕਰਨ ਨੂੰ ਬੈਠੇ ਨੇ, ਕੋਈ ਗਿਣਤੀ ਨਹੀਂ। ਹਾਂ,
ਇਹ ਰੇਤੇ ਵਾਲੇ ਆ।
ਕਈ ਕਈ ਕੋਟ ਹੋਏ ਅਵਤਾਰ, ਕਈ ਜੁਗਤੀ ਕੀਨੋ ਵਿਸਤਾਰ।
24 ਅਵਤਾਰ ਨੇ, ਕਹਿੰਦੇ ਕਈ ਕੋਟ ਹੋਏ ਅਵਤਾਰ, ਉਹ ਤਾਂ 24 ਅਵਤਾਰ ਨੇ। ਅਸਲ 'ਚ ਨਾ ਇਹਨਾਂ ਅਵਤਾਰਾਂ 24 ਦੀ ਗੱਲ ਹੈ, ਨਾ ਜਿਹੇ ਜਿਹੇ ਅਵਤਾਰ ਅਸੀਂ ਮੰਨਦੇ ਹਾਂ Dasam Granth ਵਾਲੇ, ਉਹਨਾਂ ਦੀ ਗੱਲ ਹੈ। ਉਹ ਜਿਹੜੇ Dasam Granth ਵਾਲੇ 10 ਅਵਤਾਰ ਨੇ, ਇੱਥੇ ਸਾਡੇ ਕੋਲ ਰਿਕਾਰਡ ਵਿੱਚ 10 ਨੇ 24 'ਚ, ਉਹ ਅਜੇ ਕਹਿੰਦੇ ਕਈ ਕਰੋੜ ਹੋ ਚੁੱਕੇ ਸ਼ੁਰੂ ਤੋਂ ਲੈ ਕੇ, ਉਹਨਾਂ ਦਾ ਸਾਡੇ ਕੋਲ ਰਿਕਾਰਡ ਹੈ ਨਹੀਂ।
ਉਹ ਰਿਕਾਰਡ ਵਾਲੇ ਦੱਸਿਆ ਜਿਹਨਾਂ ਦਾ ਅਵੇਲੇਬਲ ਹੈਗਾ।
ਉਹ ਰਿਕਾਰਡ ਵਾਲੇ ਦੱਸਦੇ ਸੀ ਜਿਹੜੇ ਗ੍ਰੰਥਾਂ 'ਚ ਲਿਖੇ ਹੋਏ ਨੇ, ਜਿਹਨਾਂ ਦਾ ਰਿਕਾਰਡ ਇਹ ਨਹੀਂ ਪਿਛਲਾ। ਸਾਡੇ ਕੋਲ ਕਿੰਨਾ ਕੁ ਰਿਕਾਰਡ ਹੈ ਇੱਥੇ ਮਾਲ ਮਹਿਕਮੇ ਦਾ, ਕਿੰਨੇ ਕੁ ਹਜ਼ਾਰ ਸਾਲ ਦਾ, ਕਿੰਨੇ ਕੁ ਲੱਖ ਸਾਲ ਦਾ ਰਿਕਾਰਡ ਹੈ ਸਾਡੇ ਕੋਲ? ਦੁਨੀਆ ਕੋਲ ਵੀ ਕਿੰਨਾ ਕੁ ਰਿਕਾਰਡ ਹੈ? 5-4 ਹਜ਼ਾਰ ਸਾਲ ਤੇ ਪਹਿਲੀ ਹਿਸਟਰੀ ਨਹੀਂ ਹੈ ਇਹਨਾਂ ਕੋਲ, 2,500-3 ਹਜ਼ਾਰ ਸਾਲ ਤੇ ਕੀ ਰਿਕਾਰਡ ਹੈ? ਕਿਤੇ ਪਹਿਲਾਂ ਧਰਤੀ ਹੈ ਨਹੀਂ ਸੀ, ਉਹ ਅਰਬਾਂ ਖਰਬਾਂ ਸਾਲਾਂ ਦੀ ਜ਼ਮੀਨ ਹੈ, ਰਿਕਾਰਡ ਸਾਡੇ ਕੋਲ ਕਿੰਨਾ ਹੈ? ਇਹ ਰਿਕਾਰਡ ਹੈ ਪਿਛਲਾ ਬੋਲਦਾ, ਇਹ ਉਹ ਆਦਮੀ ਬੋਲਦਾ ਜਿਹੜਾ ਹਮੇਸ਼ਾ ਜਿਉਂਦਾ ਰਹਿੰਦਾ। ਚਾਰਾਂ ਯੁੱਗਾਂ ਦੀ ਆਯੂ ਹੈ ਜਿਹਦੀ, ਆ ਚਾਰਾਂ ਯੁੱਗਾਂ ਦੀ ਆਯੂ ਹੈ,
ਜਿਹਨੇ ਕੋਈ ਕੋਟ ਅਵਤਾਰਾਂ ਦੇਖੇ ਨੇ,
ਜਿਹਨੇ ਦੇਖੇ ਨੇ ਉਹ ਹੈ, ਇਹ ਬੋਲਦਾ। ਇਹ ਜਾਗਿਆ, ਜਿਹੜਾ ਜਾਗਿਆ ਉਹਨੂੰ ਸਾਰਾ ਪਤਾ ਲੱਗ ਜਾਂਦਾ। ਇਹ ਅਪਰੰਪਰ
ਇਹ ਆਪਣਾ ਅਵਲੰਬਨ ਹੋਤਾ ਆਇਆ।
ਅਪਰੰਪਰ ਹੋਤਾ ਆਇਆ, ਸੁੱਤਾ ਪਿਆ ਨਹੀਂ ਦੱਸਦਾ, ਜਾਗ ਕੇ ਤਾਂ ਦੱਸੂਏ। ਜੇ ਸੁੱਤੇ ਪਏ ਨੂੰ ਨਹੀਂ ਪਤਾ, ਜਾਗੇ ਨੂੰ ਤਾਂ ਪਤਾ ਲੱਗੂ ਹੈ, ਇਹ ਵੀ ਜਿੱਦਾਂ ਹੀ ਹੈ।
ਜਾ ਕੇ ਤਾਂ ਪਤਾ ਲੱਗੂਗਾ ਹੀ।
ਹਾਂਜੀ,
ਕਈ ਕਈ ਜੁਗਤ ਕੀਨੋ ਵਿਸਤਾਰ,
ਕਈ ਜੁਗਤ, ਕਈ
ਹਾਂਜੀ
ਕੀਨੋ ਵਿਸਤਾਰ।
ਜੁਗਤੀਆਂ ਨਾਲ ਵਿਸਤਾਰ ਕੀਤਾ, ਆਹ ਵਿਸਤਾਰ ਕੀਤਾ ਮਾਇਆ ਦਾ ਅੱਗੇ ਤੋਂ
ਹਾਂਜੀ ਹਾਂਜੀ,
ਕਈ ਜੁਗਤ
ਅੱਗੇ,
9 ਵਜੇ
ਕਿੰਨੋ ਵਿਸਤਾਰ।
ਇਹ ਕਈ ਜੁਗਤੀਆਂ ਨਾਲ ਕੀਤਾ।
ਮੈਂ ਖੰਨੇ ਸੀਗਾ ਜੀ।
ਕਈ ਬਾਰ ਪਸਰਿਓ ਪਾਸਾਰ, ਸਦਾ ਸਦਾ ਇੱਕ ਏਕਾ ਇੱਕ ਓੰਕਾਰ।
ਕਈ ਵਾਰ ਪਸਰਿਓ ਪਾਸਾਰਾ, ਸੰਸਾਰ ਦਾ ਜਿਹੜਾ ਪਸਾਰਾ ਨਾ ਕਈ ਵਾਰ ਹੋਇਆ ਹੈ। ਪਹਿਲਾਂ ਸੰਸਾਰ ਛੋਟਾ ਹੁੰਦਾ, ਫਿਰ ਵੱਧਦਾ ਵੱਧਦਾ ਹੁਣ ਆਬਾਦੀ ਵੱਧਦੀ ਹੈ ਤੇ ਕੋਈ ਸੜਕਾਂ, ਬਿਜਲੀ, ਇਹਨਾਂ ਕੋ ਇਹ ਪਸਾਰਾ ਹੀ ਹੈ। ਕਦੇ ਆਦਮੀ ਜੰਗਲ 'ਚ ਰਹਿੰਦਾ ਸੀ, ਥੋੜੀ ਆਬਾਦੀ ਸੀ। ਕਈ ਵਾਰ ਇਹ ਪਸਾਰਾ ਪਸਰੇ, ਕਈ ਵਾਰ ਪਸਰਿਓ
ਪਾਸਾਰ, ਸਦਾ ਸਦਾ ਇੱਕ ਓੰਕਾਰ।
ਪਰ ਪਸਾਰਾ ਹਮੇਸ਼ਾ ਨਹੀਂ ਰਹਿੰਦਾ। ਕਈ ਵਾਰ ਤਾਂ ਹੀ ਪਸਰਿਆ ਨਾ, ਪਸਾਰਾ ਹੋਇਆ, ਖਤਮ ਹੋ ਗਿਆ, ਦੁਬਾਰਾ ਫਿਰ ਪਸਾਰਾ ਹੋਇਆ, ਫਿਰ, ਪਰ ਇੱਕ ਓੰਕਾਰ ਹੈ ਜਿਹੜਾ ਸਦਾ ਹੀ ਰਹਿੰਦਾ, ਸਦਾ ਸਦਾ ਇੱਕ
ਇੱਕ ਓੰਕਾਰ।
ਇੱਕ ਓੰਕਾਰ।
ਇੱਕ ਓੰਕਾਰ ਹੈ, ਇੱਕ ਓੰਕਾਰ ਨਹੀਂ ਸਦਾ ਰਹਿੰਦਾ। ਇੱਕ ਓੰਕਾਰ ਨਹੀਂ ਸਦਾ ਰਹਿੰਦਾ, ਇੱਕ ਓੰਕਾਰ ਰਹਿੰਦਾ। ਇੱਕ ਓੰਕਾਰ ਦਾ ਪਸਾਰਾ ਕਰਨ ਵੇਲੇ ਲੋੜ ਪੈਂਦੀ ਉਹਦੀ ਓੰਕਾਰ ਦੀ। ਜਦ ਬ੍ਰਹਮਾ ਨੂੰ ਪੈਦਾ ਕਰਨਾ, ਫਿਰ ਓੰਕਾਰ ਦੀ ਲੋੜ ਪੈ ਹੋਣੀ ਹੈ ਪੈਦਾ। ਇੱਕ ਓੰਕਾਰ ਤੇ ਓੰਕਾਰ ਬਣਨਾ ਉਹਨੇ। ਓੰਕਾਰ ਬ੍ਰਹਮਾ ਉਤਪਤ, ਇੱਕ ਓੰਕਾਰ ਤੇ ਓੰਕਾਰ ਦੇ ਵਿੱਚ ਆ ਕੇ ਬ੍ਰਹਮਾ ਪੈਦਾ ਕਰੂਗਾ। ਓੰਕਾਰ ਦੇ ਅੰਦਰ ਇੱਛਾ ਹੈ, ਇੱਕ ਓੰਕਾਰ 'ਚ ਇੱਛਾ ਨਹੀਂ ਹੈ। ਇੱਕ ਅੰਗਕਾਰ ਕਾਰ ਇੱਕੋ ਅੰਗਾ, ਇੱਕ ਅੰਗਾ ਸਰੀਰ ਹੈ ਉਹਦਾ, ਇੱਕ ਅੰਗ ਆਕਾਰ, ਆਕਾਰ ਇੱਕ ਅੰਗ ਦਾ, ਦੂਆ ਅੰਗ ਹੈ ਨਹੀਂ, ਸ਼ਬਦ ਹੈ ਨਹੀਂ, ਜੋਤ ਹੈ। ਇੱਕ ਅੰਗਾ ਆਕਾਰ ਹੈ, ਜੋ ਲਾਈਟ ਹੈ, ਪੂਰਨ ਬ੍ਰਹਮ ਹੈ, ਇੱਛਾ ਅੰਦਰ ਕੋਈ ਨਹੀਂ। ਪੂਰਨ ਬ੍ਰਹਮ ਦੇ ਅੰਦਰ ਜਾਂ ਇੱਛਾ ਪੈਦਾ ਹੁੰਦੀ ਹੈ, ਇੱਕ ਓੰਕਾਰ ਹੋ ਜਾਂਦਾ, ਫਿਰ ਸ੍ਰਿਸ਼ਟੀ ਪੈਦਾ ਹੁੰਦੀ ਹੈ। ਫਿਰ ਵਧਿਆ ਨਾ, ਇੱਕ ਤੇ ਦੋ ਰੂਪ ਹੋ ਗਿਆ ਨਾ, ਓੰਕਾਰ ਹੋਇਆ ਨਾ, ਉਹ ਫੇਰ ਪਸਾਰਾ ਹੋਣ ਲੱਗਦਾ। ਪਹਿਲਾਂ ਚੇਤਨ ਚ ਪਸਾਰਾ ਹੁੰਦਾ, ਫਿਰ ਜੜ ਦੇ ਵਿੱਚ ਸਾਚੇ ਦੇ ਪਵਨਾ ਪਿਆ,
ਹਾਂ, ਉਹ ਸਾਰਾ
ਉਹ ਪਸਾਰਾ ਹੁੰਦਾ। ਫਿਰ ਗਾਹਾਂ ਸਾਚੇ ਪਵਨਾ ਤੇ ਜਲ ਹੋਏ, ਜਲ ਦੇ ਵਿੱਚ ਫਿਰ ਅਲਪ ਲਲੋ ਨੂਰ ਪਾਇਆ, ਉਹ ਉਹਨੂੰ ਕਹਾ ਵੀ ਤੂੰ ਇੱਥੇ ਪ੍ਰਵੇਸ਼ ਕਰ ਲੈ,
ਘਟ ਘਟ ਦੋਸ ਹੋਇਆ।
ਉੱਥੇ ਰਹਿ, ਉਹਦੀ ਜਿਹੜੀ ਤ੍ਰਿਸ਼ਨਾ ਪਿਆਸ ਆ ਉੱਥੇ ਕਰ ਲੈ ਪੂਰੀ। ਹਾਂਜੀ।
ਕਈ ਕੋਟ ਕੀਨੇ ਬਹੁ ਭਾਂਤ, ਪ੍ਰਭ ਤੇ ਹੋਏ ਪ੍ਰਭ ਮਾਹੇ ਸਮਾਤ।
ਕਈ ਕੋਟ ਕਿੰਨੇ ਬਹੁ ਭਾਂਤ, ਕਈ ਕਰੋੜ ਜੀਵ ਬਹੁਤ ਪ੍ਰਕਾਰ ਨਾਲ ਪੈਦਾ ਕੀਤੇ ਹੋਏ।
ਇਹ ਬਹੁਤ
ਜਿਵੇਂ ਮੱਛੀਆਂ ਨੇ, ਕਿੰਨੀਆਂ ਪ੍ਰਕਾਰ ਦੀਆਂ ਮੱਛੀਆਂ ਨੇ, ਸਭ ਦਾ ਨਾਮ ਮੱਛੀ ਹੋਇਆ। ਸੱਪ ਨੇ, ਕਿੰਨੇ ਪ੍ਰਕਾਰ ਦੇ ਸੱਪ ਨੇ। ਕੀੜੇ ਨੇ, ਕਿੰਨੇ ਪ੍ਰਕਾਰ ਦੇ ਕੀੜੀਆਂ ਕੀੜੇ ਨੇ, ਇਨਸੈਕਟਸ। ਇਸ ਕਰਕੇ ਇੱਕੋ ਹੀ ਕਿਸਮ ਦੇ ਜੀਵ ਕਿੰਨੇ ਹੀ ਪ੍ਰਕਾਰ ਦੇ ਨੇ।
ਕਈ ਕੋਟ ਕਿੰਨੇ?
ਬਹੁ ਭਾਂਤ।
ਬਹੁਤ
ਬਹੁ ਭਾਂਤ, ਬਹੁ ਭਾਂਤੀ
ਪ੍ਰਭ ਤੇ ਹੋਏ ਪ੍ਰਭ ਮਾਹੇ ਸਮਾ।
ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ। ਇਹ ਜਿਹੜਾ ਚੇਤਨ ਤੋਂ ਪੈਦਾ ਹੁੰਦੇ ਨੇ ਇਹ ਸਾਰੇ ਬਹੁ ਭਾਂਤ ਦੇ ਜੀਵ ਵੀ ਬਹੁ ਭਾਂਤ ਦਾ, ਗਿਆਨ ਬਹੁ ਭਾਂਤ ਦਾ ਉਹਨਾਂ ਕੋਲ, ਉਹ ਗਿਆਨ ਵੀ ਬਹੁ ਭਾਂਤ ਦਾ ਹੀ ਹੈ ਹਰ ਜਗ੍ਹਾ। ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ, ਉਹ ਪ੍ਰਭ ਤੇ ਹੀ ਪੈਦਾ ਹੁੰਦੇ ਨੇ ਜੀਵ, ਪ੍ਰਭ ਦੇ ਵਿੱਚ ਹੀ ਸਮਾ ਜਾਂਦੇ ਨੇ। ਜਿਹੜਾ ਜੀਵ ਦਾ ਉਹ ਮਤਲਬ ਹੈ ਜਿਹੜੇ ਜੀਵ ਦੇ ਵਿੱਚ ਜਨਮ ਲੈ ਲੈਂਦਾ ਉਹਦਾ ਫਿਰ ਰਸ ਦੀ ਉਹਨੂੰ ਲੋੜ ਨਹੀਂ ਰਹਿੰਦੀ। ਸਰੀਰ ਛੱਡਣ ਵੇਲੇ ਚਾਹੇ ਉਹਦਾ ਜੀ ਨਹੀਂ ਕਰਦਾ, ਪਰ ਜਦ ਛੱਡ ਦਿੰਦਾ ਉਹਦੇ ਬਾਅਦ ਦੂਆ ਜਨਮ ਉਹਦੇ ਵਿੱਚ ਨਹੀਂ ਲੈਣਾ ਚਾਹੁੰਦਾ। ਆਦਮੀ ਵੀ ਦੂਆ ਜਨਮ ਆਦਮੀ ਦਾ ਨਹੀਂ ਲੈਣਾ ਚਾਹੁੰਦਾ। ਥੱਲੇ ਨੂੰ ਜਨਮ ਹੈ ਨਹੀਂ, ਉੱਪਰ ਨੂੰ ਹੈ ਨਹੀਂ,
ਹਾਂ, ਉਦੋਂ ਭਾਵੇਂ ਉਹਦੀ ਇੱਛਾ ਨਾ ਹੋਵੇ।
ਉਦੋਂ ਇੱਛਾ ਨਹੀਂ। ਜਦ ਇਹ ਆਦਮੀ ਦਾ ਜਨਮ ਨਹੀਂ ਲੈਣਾ ਚਾਹੁੰਦਾ ਨਾ, ਆਦਮੀ ਦਾ ਜਨਮ ਵੀ ਨਹੀਂ ਲੈਣਾ ਚਾਹੁੰਦਾ, ਫਿਰ ਹੋਰ ਕੋਈ ਜਨਮ ਹੈ ਨਹੀਂ ਉੱਤੇ। ਉੱਤੇ ਤਾਂ ਹੈ ਨਹੀਂ ਪੌੜੀ,
ਉਹ ਆਪ ਕੀ ਬਾਲ ਬਖਸ਼ ਬੰਦੇ ਕੋ ਵਾਹ ਭਵਜਲ ਫੇਰਾ।
ਉੱਤੇ ਤਾਂ ਹੈ ਨਹੀਂ ਜਨਮ। ਥੱਲੇ ਨੂੰ ਤਾਂ ਕੋਈ ਵੀ ਨਹੀਂ ਜਾਣਾ ਚਾਹੁੰਦਾ, ਥੱਲੇ ਨੂੰ ਤਾਂ ਕੋਈ ਚਾਹੁੰਦਾ ਹੀ ਨਹੀਂ। ਜੇ ਆਦਮੀ ਦਾ ਜਨਮ ਨਹੀਂ ਮੁੜ ਕੇ ਚਾਹੁੰਦਾ ਇਹ, ਬਸ ਫਿਰ ਤਾਂ ਸਮਾਪਤੀ ਹੈ। ਫਿਰ ਜੇ ਉਹ ਦੇਖਦਾ ਆਦਮੀ ਦੇ ਜਨਮ ਵਿੱਚ ਮੈਂ ਜਨਮ ਲੈ ਕੇ ਕਿੰਨੀ ਤਕਲੀਫ ਕੱਟੀ, ਕਿੰਨਾ ਮੁਸੀਬਤ ਕੱਟੀ, ਕੀ ਫਾਇਦਾ ਹੈ ਜੀ ਜਨਮ ਦਾ? ਐਤਕੀ ਤਾਂ ਫਿਰ ਚੰਗਾ ਰਹਿ ਜਾਏਗਾ, ਹੁਣ ਮੈਂ ਭੈੜਿਆਂ ਨੂੰ ਦੇਖ ਲਵੇ, ਥੱਲੇ ਵਾਲਿਆਂ ਨੂੰ ਦੇਖ ਲਵੇ, ਜੇ ਇਹੋ ਜਿਹਾ ਮਿਲ ਗਿਆ ਫਿਰ ਸਮਾਪਤੀ ਕਰਦੇ ਇੱਥੇ ਰਹਿਣ ਦੇ।
ਪਹਿਲਾਂ ਵੀ ਮੂਲ ਪਵਾ ਕੇ ਜਾਊਗਾ।
ਆਹੋ, ਸੌਖਾ ਹੀ ਹੈ ਇੱਥੇ ਆ ਕੇ ਸੌਖਾ ਸਰੀਰ ਛੱਡ ਦਿੰਦਾ। ਇਹ ਜਿਹੇ ਜਨਮ ਦਾ ਕਿੰਨੀ ਕੋਸ਼ਿਸ਼ ਕਰਕੇ, ਕਿੰਨੀ ਜੱਦੋ ਜਹਿਦ ਨਾਲ ਰੋਟੀ ਖਾਂਦੇ ਆ, ਕੀ ਕੀਤੀ ਹੈ, ਕੀ ਭਲਾ ਇੱਥੋਂ ਲੈ ਜਾਣ ਨੂੰ, ਕੀ ਜੱਦੋ ਜਹਿਦ ਚ ਖੱਟ ਲੈ।
ਬਾਬਾ ਆਪਣਾ ਬਸਵੇਂ ਗਾਉ।
ਹਾਂ, ਛੱਡੋ ਪਰੇ, ਅਗਲਾ ਦੇਖੋ ਹੁਣ, ਚਲੋ ਕੁਛ ਤਾਂ ਹੋਵੇ। ਉਹ ਕਹਿੰਦਾ ਇਹਨੂੰ ਰਹਿਣ ਦੇ, ਅਗਲਾ ਦੇ ਹੁਣ ਮੈਨੂੰ ਕੀ ਦਿੰਦੇ, ਇਹ ਤੋਂ ਗਾਹਾਂ ਦਾ। ਇਹ ਤਾਂ ਹੁਣ ਖਾ ਲਿਆ,
ਗਾਹਾਂ ਦਾ ਹਰ ਇੱਕ ਬੰਦਾ ਭਾਲਦਾ ਹੀ ਹੈ, ਪ੍ਰਮੋਸ਼ਨ ਹੀ ਭਾਲਦਾ ਹਰ ਇੱਕ ਬੰਦਾ।
ਤੇਰਾ ਸਭ ਕੁਝ ਖਾ ਲਿਆ, ਹੁਣ ਆਨੰਦ ਹੈ ਜੀ ਦੱਸ, ਆਨੰਦ ਹੈ ਜੀ ਕੀ ਹੁੰਦਾ? ਜਿਹੜਾ ਭੁੱਖ ਦਾ ਘਰ ਹੈ ਉਹ ਵੀ ਕੋਈ ਸਵਾਦ ਹੈ।
ਜਦ ਆਨੰਦ ਜੀ ਕਹਤਾ, ਜੋ ਪਦਾਰਥ ਖਾ ਕੇ ਆਨੰਦ ਜੀ ਜੇ ਕਹਤਾ, ਆਨੰਦ ਦੇ ਬਾਅਦ ਹੁਣ ਦੱਸ ਕੀ ਦਿੰਦਾ, ਪਰਮ ਆਨੰਦ ਦੇ। ਫਿਰ ਮਾਇਆ ਤੋਂ ਤਾਂ ਆਨੰਦ ਹੈ, ਆਨੰਦ ਮਾਇਆ ਤੋਂ ਹੁੰਦਾ। ਜਦੋਂ ਸਾਨੂੰ ਭੁੱਖ ਨਹੀਂ ਰਹਿੰਦੀ ਰੋਟੀ ਦੀ ਜੋ ਖਾਂਦੇ ਆ, ਅਸੀਂ ਕਹਿੰਦੇ ਆਨੰਦ ਹੈ।
ਆਨੰਦ ਹੈ ਜੀ।
ਆਨੰਦ ਹੁੰਦਾ ਸਿਰਫ ਮਾਇਆ ਤੋਂ। ਪਰਮ ਆਨੰਦ ਹੁੰਦਾ ਨਾਮ ਮਿਲੇ ਤੋਂ, ਨਾਮ ਦੇ ਖਾਦੇ ਤੋਂ, ਟੇਸਟ ਤੋਂ, ਰਸ ਤੋਂ ਪਰਮ ਆਨੰਦ ਹੁੰਦਾ। ਮਾਇਆ ਦੇ ਟੇਸਟਾਂ ਤੋਂ ਜਦੋਂ ਉੱਪਰ ਉੱਠ ਜਾਈਦਾ ਉਦੋਂ ਆਨੰਦ ਹੁੰਦਾ। ਉੱਪਰ ਉੱਠਣ ਦਾ ਨਾਮ ਆਨੰਦ ਹੈ, ਹੋਰ ਕੁਝ ਨਹੀਂ ਹੈ। ਮਾਇਆ ਦੇ ਪਦਾਰਥਾਂ ਦੇ ਟੇਸਟ ਤੋਂ ਉੱਪਰ ਉੱਠ ਜਾਣਾ, ਇਹਨਾਂ ਨਾਲ ਕੋਈ ਲਗਾਓ ਹੀ ਨਾ ਰਹਿਣਾ ਵੀ ਸਰੀਰ ਦਾ ਛੱਡੋ ਪਰੇ। ਰੋਟੀ ਮੇਰੀ ਕਾਠ ਗਈ ਤਾਂ ਹੀ ਕਹਿੰਦਾ ਲਾਵਣ ਮੇਰੀ ਭੁੱਖ। Kabir ਵੀ ਕਹਿੰਦਾ ਵੀ ਚਾਹੇ ਜਾਓ ਕੀ ਪੂਸੀ ਖਾਉ। ਇਹਦਾ ਮਤਲਬ ਖਤਮ। ਥੱਲੇ ਵਾਲੇ ਥੱਲੇ ਉਹ ਆਨੰਦ ਹੈ ਜੋ ਮਿਲ ਗਿਆ ਠੀਕ ਹੈ। ਸਰੀਰ ਹੈ, ਇਹਨੂੰ ਐਨਰਜੀ ਚਾਹੀਦੀ ਹੈ ਚੱਲਣ ਵਾਸਤੇ। ਕਾਹ ਜੋ ਮਿਲਦੀ ਹੈ, ਸਵਾਲ ਤਾਂ ਇਹੀ ਹੈ, ਕਾਹਦੇ ਵਿੱਚੋਂ ਐਨਰਜੀ ਮਿਲਦੀ ਹੈ ਇਹਨੂੰ ਚੱਲਣ ਵਾਸਤੇ? ਬਸ। ਹਾਂਜੀ,
ਤਾ ਕਾ ਅੰਤ ਨ ਜਾਣੇ ਕੋਏ, ਆਪੇ ਆਪ Nanak ਪ੍ਰਭ ਸੋਏ।
ਤਾ ਕਾ ਅੰਤ ਨਾ ਜਾਣੈ ਕੋਈ, ਉਹਦਾ ਅੰਤ ਨਹੀਂ ਕੋਈ ਜਾਣਦਾ। ਅੰਤ ਕਿਵੇਂ ਜਾਣ ਲੂਗਾ? ਜਿਹਦਾ ਹੋਵੇ ਤਾਂ ਜਾਣੇ, ਜਿਹਦਾ ਅੰਤ ਹੈ ਹੀ ਨਹੀਂ ਜਾਣੇ ਕਿਵੇਂ? ਕਿਸੇ ਨੇ ਅੱਜ ਤਾਈਂ ਉਹਦਾ ਅੰਤ ਨਹੀਂ ਲਿਖਿਆ। ਜਾਣਦਾ ਹੁੰਦਾ ਕੋਈ ਲਿਖ ਦਿੰਦਾ। ਕਿਸੇ ਨੇ ਅੱਜ ਤੱਕ ਉਹਦਾ ਅੰਤ ਨਹੀਂ ਦੱਸਿਆ। ਜੇ ਕੋਈ ਜਾਣਦਾ ਹੁੰਦਾ ਤਾਂ ਜਿਉਂ ਆਖਾਂ ਜਿਉਂ ਜਾਣਾ ਆਖਾਂ ਨਹੀਂ।
ਲਿਖ ਜਾਣਾ
ਜੇ ਕਹਿੰਦੇ ਮੈਂ ਜਾਣਦਾ ਹੁੰਦਾ, ਮੈਂ ਕਹਿੰਦਾ। ਹਾਂਜੀ,
ਹਾਂਜੀ,
ਕਈ ਕੋਟ ਪਾਰ ਬ੍ਰਹਮ ਕੇ ਦਾਸ।
ਇੱਕ ਪੰਕਤੀ ਰਹਿ ਗਈ ਹੁਣ।
ਕਈ ਕਈ ਇੱਕ ਪੂਰੀ ਅਸ਼ਟਪਦੀ ਹੈ, ਅਸ਼ਟਪਦੀ ਪੂਰੀ ਹੈ।
ਆਪੇ
ਅੱਛਾ,
ਆਪੇ ਆਪ Nanak ਪ੍ਰਭੂ
ਨਾ ਇੱਕ ਪੰਕਤੀ ਰਹਿ ਗਈ ਨਾ ਆਖਰੀ Nanak.
ਤਾ ਕਾ ਅੰਤ ਨ ਜਾਣੇ ਕੋਏ, ਆਪੇ ਆਪ Nanak ਪ੍ਰਭ ਸੋਏ।
ਇਸ ਕਰਕੇ ਇਹ ਆਪੇ ਆਪ ਹੈ ਜੀਵ। ਜੀਵ ਦਾ ਅੰਤ ਨਹੀਂ ਹੈ ਕੋਈ, ਇਹ ਆਪ ਰਹਿੰਦਾ ਹਰ ਇਹ ਇਸੇ ਦੀ ਗੱਲ ਹੈ। ਤੇ ਕੰਕਾਰ ਉਹ ਚਾਹੇ ਕੰਕਾਰ ਥੋੜਾ ਜਿਹਾ ਜੇ ਮਤਲਬ ਹੈ ਕੁਝ ਲਾਸ ਦੇ ਵਿੱਚ ਰਹਿੰਦਾ, ਚਾਹੇ ਇਹਦੇ ਥੋੜਾ ਜਿਹਾ ਗਿਆਨ ਘੱਟ ਹੁੰਦਾ ਹੈ ਜਾਂ ਪੂਰਾ ਹੁੰਦਾ ਹੈ, ਉਹ ਕੋਈ ਫਰਕ ਨਹੀਂ।
ਹਨੇਰਾ ਵੱਧ ਗਿਆ
ਇਹ ਅਗਿਆਨਤਾ ਔਰ ਗਿਆਨ ਘਟਦਾ ਵੱਧਦਾ ਰਹਿੰਦਾ, ਇਹਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ।
ਰਹਿੰਦਾ ਹੈ।
ਇਹ ਜ਼ਰੂਰ ਦੀਵਾ ਨਹੀਂ ਬੁਝਦਾ, ਦੀਵਾ ਜਲਦਾ ਹੀ ਰਹਿੰਦਾ ਹੈ।
ਰਹਿੰਦਾ ਜ਼ਰੂਰ ਸਦਾ ਸਦਾ ਇੱਕ ਇੱਕ ਵਾਰ।
ਹਾਂ, ਐਨਸ ਦੀਵਾ ਬਲੇ ਅਥਕ,
ਅਕ ਐਨਸ ਦੀਵਾ ਬਲੇ ਅਥਕ,
ਇਹ ਅਥਕ ਦੀਵਾ ਦਿਨ ਰਾਤ ਬਲਦਾ ਹੀ ਰਹਿੰਦਾ ਹੈ।
ਐਸਾ ਦੀਵਾ
ਦੀਵਾ ਨਹੀਂ ਬੁਝਦਾ ਹੈ ਕਦੇ ਵੀ।
ਅਮਰਕ ਸੰਸਾਰ।
ਹਾਂ, ਲੋ ਥੋੜੀ ਹੈ, ਲੋ ਜ਼ਿਆਦਾ, ਉਹ ਕੋਈ ਗੱਲ ਨਹੀਂ ਹੈ। ਇਹਦੀ ਰੋਸ਼ਨੀ ਕਿੱਥੇ ਤੱਕ ਜਾਂਦੀ ਉਹ ਗੱਲ ਅਲੱਗ ਹੈ।
ਬੰਦਾ।
ਦੀਵਾ ਬਾਂਧ ਧਰਿਓ ਬਿਨ ਤੇਲ,
ਤੇਲ
ਤੇਲ ਤੇ ਬਿਨਾਂ ਹੀ ਦੀਵਾ ਬੰਦ ਕੇ ਧਰਿਆ ਹੋਇਆ ਹੈ।
ਐਸਾ ਦੀਵਾ ਅਮਰਕ ਸੰਸਾਰ।
ਹਾਂ, ਐਸਾ ਦੀਵਾ ਅਮਰਕ ਸੰਸਾਰ, ਅਮਰ ਹੈ ਦੀਵਾ, ਇਹ ਨਹੀਂ ਬੁਝਦਾ ਕਦੇ ਵੀ। ਹਾਂਜੀ,
ਤਾ ਕਾ ਅੰਤ ਨਾ ਜਾਣੇ ਕੋਏ, ਆਪੇ ਆਪ Nanak ਪ੍ਰਭ ਸੋਏ।
ਕਦੋਂ ਤੋਂ ਦੀਵਾ ਜਲਿਆ ਇਹ, ਕਿਹਨੇ ਬਣਾਇਆ ਇਹ ਨਹੀਂ ਕਿਸੇ ਨੂੰ ਪਤਾ। ਕਦੋਂ ਤੱਕ ਜਲੂਗਾ ਇਹ ਵੀ ਨਹੀਂ ਪਤਾ ਕਿਸੇ ਨੂੰ। ਅੰਤ ਹੁੰਦਾ, ਕਦੋਂ ਬੁਝਣਾ ਕਦੋਂ ਇਹਨੇ, ਇਹ ਨਹੀਂ ਕੋਈ ਜਾਣਦਾ। ਇਹ ਜੀਵ ਆਤਮਾਵਾਂ ਕਦੋਂ ਦੀ ਰਹਿਣੀਆਂ, ਫਿਰ ਕਿੱਥੋਂ ਆਉਣਗੇ, ਕੋਈ ਨਹੀਂ ਜਾਣਦਾ। ਹਾਂਜੀ, Nanak
ਤਾਰਾ ਚਲਾ
ਤਾ ਕਾ ਅੰਤ ਨਾ ਜਾਣੇ ਸੋਏ।
Nanak ਤਾਕਾ ਅੰਤ ਨਾ ਜਾਣੇ ਕੋਏ,
ਤਾ ਕਾ ਅੰਤ ਨਾ ਜਾਣੇ ਕੋਏ, ਆਪੇ ਆਪ Nanak ਪ੍ਰਭ ਸੋਏ।
ਤਾਕਾ ਅੰਤ ਨਾ ਜਾਣੇ ਕੋਏ ਦਾ ਅੰਤ ਜੀਵ ਦਾ ਕੋਈ।
ਆਪੇ ਆਪ
ਆਪੇ ਆਪ Nanak ਪ੍ਰਭ ਸੋਏ।
Nanak ਇਹ ਕਹਿੰਦੇ ਜਿਹੜਾ ਜੀਵ ਹੈ ਆਪੇ ਆਪ ਰਹਿੰਦਾ ਹਮੇਸ਼ਾ, ਪੂਰਨ ਬ੍ਰਹਮ ਹਮੇਸ਼ਾ ਰਹਿੰਦਾ ਹੈ। ਇਹ ਪੂਰਨ ਬ੍ਰਹਮ ਹੀ ਹੈ।
Nanak ਪ੍ਰਭ ਸੋਏ,
ਨਾ ਨਾ, ਆਪੇ ਆਪ Nanak ਪ੍ਰਭ ਸੋਏ।
ਪ੍ਰਭ ਸੋਏ, ਪ੍ਰਭ ਸੋਏ।
Nanak ਦਾ ਪ੍ਰਭ ਆਪੇ ਆਪ ਰਹਿੰਦਾ ਹੈ, ਇੱਕ ਓੰਕਾਰ ਦੇ ਰੂਪ ਚ ਰਹਿੰਦਾ ਹੈ, ਜਾਂ ਓੰਕਾਰ ਦੇ ਰੂਪ ਚ ਓਨਾ ਚਿਰ ਰਹਿੰਦਾ ਹੈ ਜਿੰਨਾ ਚਿਰ ਸ੍ਰਿਸ਼ਟੀ ਹੈ, ਸਦਾ ਸਦਾ ਇੱਕ।
ਸਦਾ ਸਦਾ ਏਕੰਕਾਰ ਹੈ, ਇੱਕ ਓੰਕਾਰ ਸਦਾ ਨਹੀਂ ਹੈ, ਇਹ ਸਦਾ।
ਸਦਾ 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 ਸਦਾ।
ਨਾ ਨਾ ਨਾ, ਉਹ ਤਾਂ ਪੈਦਾ ਹੁੰਦਾ, ਹੁਕਮ ਹੁੰਦਾ ਹੀ ਨਹੀਂ ਹੈ। ਜਦ ਸਾਨੂੰ ਸਮਾਨ ਲਗਾਉਂਦਾ ਉਦੋਂ ਹੁਕਮ ਕਿੱਥੇ ਹੁੰਦਾ? ਹਾਕਮ ਹੁੰਦਾ। ਹਾਕਮ ਇੰਪੋਰਟੈਂਟ ਹੈ, ਹੁਕਮ ਓਨਾ ਇੰਪੋਰਟੈਂਟ ਨਹੀਂ ਹੈ। ਹੁਕਮ ਦੀ ਇੰਪੋਰਟੈਂਸ ਸਿਰਫ ਉਦੋਂ ਤੱਕ ਹੈ ਜਦੋਂ ਤੱਕ ਸੰਸਾਰ ਹੈ। ਫਿਰ ਹੁਕਮ ਵੀ ਤਾਂ ਹਾਕਮ ਦਾ ਹੀ ਹੈ, ਹਾਕਮ ਦਾ ਹੀ ਹੁਕਮ ਹੈ ਨਾ। ਫਿਰ ਹਾਕਮ ਇੰਪੋਰਟੈਂਟ ਹੈ ਨਾ। ਹੁਕਮ ਤਾਂ ਕਰਦਾ ਹੈ ਉਹ, ਜੋ ਕਰ ਹੁਕਮ ਤਾਂ ਉਹਦਾ ਕੀਤਾ ਹੋਇਆ ਹੈ, ਪੈਦਾ ਕੀਤਾ ਹੋਇਆ ਹੈ। ਕ੍ਰੀਏਟਰ ਹੁਕਮ ਦਾ ਵੀ ਹਾਕਮ ਹੈ। ਪੂਰਨ ਬ੍ਰਹਮ ਜਿਹੜਾ ਹੈ ਉਹ ਸੁਪਰੀਮ ਹੈ।
ਹਾਂ, ਹੁਕਮ ਦਾ ਵੀ ਕ੍ਰੀਏਟਰ ਹਾਕਮ ਹੈ।
ਹੁਕਮ ਦਾ ਕ੍ਰੀਏਟਰ ਹੈ ਹਾਕਮ, ਹੁਕਮ ਤਾਂ ਉਹਦੀ ਇੱਛਾ ਹੀ ਹੈ। ਇਹ ਠੀਕ ਹੈ, ਦੁਨੀਆ ਵਿੱਚ ਹੁਕਮੇ ਵਰਤਦਾ ਹੈ, ਹੁਕਮ ਨਾਲ ਸਭ ਕੁਝ ਹੁੰਦਾ ਹੈ। ਪਰ ਕੀ ਜੇ ਜਿਹਦੇ ਹੁਕਮ ਨਾਲ ਸਭ ਕੁਝ ਹੁੰਦਾ ਹੈ, ਉਹ ਹਾਕਮ ਦੀ ਇੰਪੋਰਟੈਂਸ ਹੁਕਮ ਨਾਲੋਂ ਘੱਟ ਹੈ? ਹਾਕਮ ਦੀ ਇੰਪੋਰਟੈਂਸ ਕੀ ਹੁਕਮ ਨਾਲੋਂ ਘੱਟ ਹੈ, ਵੱਧ ਹੈ? ਉਹਦੀ ਇੰਪੋਰਟੈਂਸ ਹੁਕਮ ਨੂੰ ਘੱਟ ਕਿਵੇਂ ਹੋਊਗੀ? ਹੁਕਮ ਉਹਦਾ ਹੀ ਹੈ। ਜਿੰਨਾ ਕੁ ਅਸੀਂ ਉਹਦਾ ਹੁਕਮ ਦੇਖਦੇ ਹਾਂ, ਉਹਦੇ ਬਾਅਦ ਅਸੀਂ ਚਾਰ ਖਾਣੀਆਂ ਕਹਿੰਦੇ ਤੇ ਕਹਿੰਦੇ ਕਈ ਕੋਟ ਖਾਣੀ ਔਰ ਖੰਡ।
ਕਈ ਕੋਟ ਖਾਣੀ ਅਰ ਖੰਡ।
ਹਾਂਜੀ।